ਸ਼੍ਰੀ ਚਮਕੌਰ ਸਾਹਿਬ ਤੋਂ ਭੱਕੂ ਮਾਜਰੇ ਪਿੰਡ ਨੂੰ ਜਾਂਦੇ ਜੰਗਲਾਤ ਵਿਭਾਗ ਅਧਿਕਾਰੀ ਦੀ ਆਲਟੋ ਕਾਰ ਸੰਤੁਲਨ ਵਿਗੜਨ ਦੇ ਨਾਲ ਸਰਹੰਦ ਨਹਿਰ 'ਚ ਡਿੱਗੀ। ਗੋਤਾਖੋਰਾਂ ਦੀ ਮਦਦ ਨਾਲ 1 ਘੰਟੇ ਬਾਅਦ ਕਾਰ ਕੱਢੀ ਬਾਹਰ, ਅਧਿਕਾਰੀ ਦੀ ਮੌਤ। ਤੁਸੀਂ ਤਸਵੀਰਾਂ ਸ੍ਰੀ ਚਮਕੌਰ ਸਾਹਿਬ ਤੋਂ ਰੋਪੜ ਨੂੰ ਜਾਂਦੀ ਸਰਹੰਦ ਨਹਿਰ, ਰਾਮਪੁਰ ਬੇਟ, ਚਮਲੂਟੀ, ਭੱਕੂ ਮਾਜਰੇ ਦੇ ਬਿਲਕੁਲ ਨੇੜੇ ਆਲਟੋ ਕਾਰ, ਜੋ ਕਿ ਜਤਿੰਦਰ ਸਿੰਘ ਪੁੱਤਰ ਗੁਰਮੇਲ ਸਿੰਘ, 50 ਸਾਲ ਤੋਂ ਵੱਧ ਉਮਰ, ਜੋ ਜੰਗਲਾਤ ਵਿਭਾਗ ਦੇ ਵਿੱਚ ਅਧਿਕਾਰੀ ਸਨ, ਡਿਊਟੀ ਤੋਂ ਚਮਕੌਰ ਸਾਹਿਬ ਤੋਂ ਪਿੰਡ ਨੂੰ ਵਾਪਸ ਜਾ ਰਹੇ ਸਨ ਤੇ ਉਹਨਾਂ ਦੀ ਗੱਡੀ ਦਾ, ਆਲਟੋ ਕਾਰ ਦਾ ਸੰਤੁਲਨ ਵਿਗੜਨ ਦੇ ਨਾਲ ਸਰਹੰਦ ਨਹਿਰ ਚਮਲੂਟੀ ਦੇ ਨੇੜੇ ਡਿੱਗ ਪਈ, ਜਿੱਥੇ ਉੱਥੋਂ ਗੁਜ਼ਰਦੇ ਹੋਏ ਲੋਕਾਂ ਨੇ ਪ੍ਰਸ਼ਾਸਨ ਨੂੰ ਦੱਸਿਆ ਤੇ ਮੌਕੇ ਤੇ DSP Chamkaur Sahib Manjeet Singh Aulakh, SHO Gurpreet Singh police party ਦੇ ਨਾਲ ਪਹੁੰਚੇ ਤੇ ਗੋਤਾਖੋਰਾਂ ਨੂੰ ਵੀ ਬੁਲਾਇਆ ਤੇ ਮੌਕੇ ਤੇ ਜੋ ਸ਼ਰਧਾਲੂ ਜਾ ਰਹੇ ਸੀ, ਉਹਨਾਂ ਵੱਲੋਂ ਵੀ ਨਹਿਰ ਵਿੱਚ ਉਤਰ ਕੇ ਇਸ ਕਾਰ ਦੀ ਸ਼ਨਾਖਤ ਕੀਤੀ ਗਈ ਤੇ ਗੱਡੀ ਨੂੰ, ਆਲਟੋ ਕਾਰ ਨੂੰ ਗੋਤਾਖੋਰਾਂ ਦੇ ਸਹਾਇਤਾ ਦੇ ਨਾਲ ਹਾਈਡਰਾ ਮਸ਼ੀਨ ਬੁਲਾ ਕੇ ਉਸ ਦੇ ਜ਼ਰੀਏ ਬਾਹਰ ਕੱਢਿਆ ਗਿਆ ਤੇ ਲੋਕਾਂ ਦੀ ਮਦਦ ਨਾਲ ਕਾਰ ਨੂੰ ਪਹਿਲਾਂ ਕਿਨਾਰੇ ਲਿਆਂਦਾ ਗਿਆ, ਜਿੱਥੇ ਕਿ ਮ੍ਰਿਤਕ ਦੀ ਜੋ ਜਤਿੰਦਰ ਸਿੰਘ ਚਲਾ ਰਹੇ ਸੀ ਗੱਡੀ, ਉਸੇ ਤਰ੍ਹਾਂ ਸੀਟ ਬੈਲਟ ਲਾਉਣ ਕਾਰਨ ਕਾਰ ਦੇ ਵਿੱਚ ਹੀ ਸਨ ਤੇ ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਬਾਹਰ ਕੱਢਿਆ ਗਿਆ। ਤੇ ਜਤਿੰਦਰ ਸਿੰਘ ਬਲਾਕ ਅਫਸਰ ਚਮਕੌਰ ਸਾਹਿਬ ਦੇ ਵਿੱਚ ਜੰਗਲਾਤ ਵਿਭਾਗ 'ਚ ਅਧਿਕਾਰੀ ਸਨ, ਜੋ ਕਿ ਡਿਊਟੀ ਤੋਂ ਵਾਪਸ ਆ ਰਹੇ ਸਨ। ਡੀਐਸਪੀ ਮਨਜੀਤ ਸਿੰਘ ਔਲਖ ਨੇ ਦੱਸਿਆ ਕਿ ਪੁਲਿਸ ਵੱਲੋਂ ਆਵਾਜਾਈ ਬਹਾਲ ਕੀਤੀ ਗਈ ਤੇ ਗੋਤਾਖੋਰਾਂ ਨੂੰ ਰੋਪੜ ਤੋਂ ਬੁਲਾ ਕੇ ਨਹਿਰ ਦੇ ਵਿੱਚ ਉਤਾਰਿਆ ਗਿਆ ਤੇ ਉਹਨਾਂ ਦੇ ਜ਼ਰੀਏ ਕਾਰ ਨੂੰ ਹਾਈਡਰਾ ਦੇ ਜ਼ਰੀਏ ਬਾਹਰ ਕੱਢਿਆ ਗਿਆ। ਗੱਲਬਾਤ ਕਰਦੇ ਹੋਏ ਡੀਐਸਪੀ ਮਨਜੀਤ ਸਿੰਘ ਔਲਖ ਨੇ ਦੱਸਿਆ ਕਿ ਜਤਿੰਦਰ ਸਿੰਘ ਦੇ ਅਧਿਕਾਰੀ ਦੇ ਤੌਰ ਤੇ ਸ਼ਨਾਖਤ ਹੋਈ ਹੈ ਤੇ ਉੱਥੇ ਖੜੇ ਲੋਕਾਂ ਨੇ ਇਕੱਠੇ ਹੋ ਕੇ ਰੱਸੇ ਦੇ ਨਾਲ ਉਸ ਨੂੰ ਕਢਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਪੁਲਿਸ ਨੇ ਤੁਰੰਤ ਹਰਕਤ ਵਿੱਚ ਆ ਕੇ ਇਸ ਦੀ ਸੂਚਨਾ ਅਧਿਕਾਰੀਆਂ ਨੂੰ ਦਿੱਤੀ ਤੇ ਕਾਰ ਨੂੰ ਬਾਹਰ ਕੱਢਿਆ ਗਿਆ। ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ, ਬਾਹਰ ਕੱਢਿਆ ਗਿਆ ਤੇ ਡੀਐਸਪੀ ਮਨਜੀਤ ਸਿੰਘ ਔਲਖ ਨੇ ਕੀ ਕਿਹਾ, ਸੁਣੋ। ਤੇ ਗੱਡੀ ਵੀ ਸ਼ਨਾਖਤ ਹੋ ਗਈ ਤੇ ਬੰਦਾ ਵੀ ਸ਼ਨਾਖਤ ਹੋ ਗਿਆ।
ਹਾਂਜੀ, ਇਹ ਭੱਕੋ ਮਾਜਰਾ ਦੱਸਦੇ ਜੀ, ਇਹ ਜੰਗਲਾਤ ਮਹਿਕਮੇ ਦੇ ਵਿੱਚ ਇਹ ਸਰਵਿਸ ਕਰਦਾ ਸੀਗਾ ਤੇ ਇਹ ਪਛਾਣ ਹੋਈ ਹੈ ਇਹਦੀ। ਨਾਂ ਪੁੱਛਦੇ ਹਾਂ ਕਿ ਜਤਿੰਦਰ ਸਿੰਘ ਹੈਗਾ ਭੱਕੋ ਮਾਜਰੇ ਦਾ ਜੀ ਤੇ ਸਨ ਆਫ ਗੁਰਮੇਲ ਸਿੰਘ।
ਗੁਰਮੇਲ ਸਿੰਘ, ਬਿਲਕੁਲ।
ਇਹਦੀ ਪਛਾਣ ਹੋਈ ਹੈ ਇਹਦੀ ਤੇ ਇਹ ਹੁਣ ਅੱਗੇ ਲਈ ਕਾਰਵਾਈ ਅਸੀਂ ਜੋ ਕਾਨੂੰਨ ਮੁਤਾਬਕ ਹੈ ਕਰਦੇ ਹਾਂ। ਤੇ ਬਾਕੀ ਇਹਨਾਂ ਸਾਰੇ ਜਿਹੜੇ ਵੀ ਇੱਥੇ ਲੋਕਾਂ ਨੇ ਸਾਥ ਦਿੱਤਾ, ਪਬਲਿਕ ਨੇ, ਉਹ ਸਾਰਿਆਂ ਦਾ ਧੰਨਵਾਦ। ਠੀਕ ਹੈ, ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਨਾਲ। ਚਲੋ ਅਸੀਂ ਉਹਦੀ ਜਾਨ ਨਹੀਂ ਬਚਾ ਸਕੇ, ਲੇਕਿਨ ਸਾਰਿਆਂ ਨੇ ਕੋਸ਼ਿਸ਼ ਬਹੁਤ ਕੀਤੀ। Thank you.
ਹਾਂਜੀ, ਤੁਸੀਂ ਪਹੁੰਚੇ ਹੋ, ਤੁਸੀਂ ਕੱਢਿਆ ਪਾਣੀ 'ਚ ਜਾ ਕੇ, ਕੀ ਕਹਿੰਦੇ ਹੋ?
ਸਰ, ਅਸੀਂ ਆਪਣੇ ਰੋਪੜ ਦੇ ਗੋਤਾਖੋਰ ਹਾਂ ਜੀ। ਸਾਨੂੰ ਆਪਣੇ ਐਸਐਚਓ ਸਾਹਿਬ ਨੇ ਇੱਥੇ ਚਮਕੌਰ ਸਾਹਿਬ ਨੇ ਬੁਲਾਇਆ ਤਾਂ ਜੀ, ਅਸੀਂ ਮਿੰਟੋ ਮਿੰਟ ਆ ਗਏ, ਆ ਕੇ ਆਪਣੀ ਕਾਰਵਾਈ, ਕੁਛ ਹੋਰ ਵੀ ਨੌਜਵਾਨ ਮੁੰਡੇ ਲੱਗੇ ਤੇ ਬਾਕੀ ਅਸੀਂ ਗੋਤਾਖੋਰਾਂ ਨੇ ਆ ਕੇ ਆਪਣੀ ਹਿੰਮਤ ਨਾਲ ਮਾਰ ਕੇ ਆਪਣੀ ਗੱਡੀ ਵੀ ਕੱਢੀ, ਡੈੱਡ ਬੋਡੀ ਵੀ ਬਾਹਰ।
ਪੁਲਿਸ ਵੱਲੋਂ ਆਲਟੋ ਕਾਰ ਬਾਹਰ ਕੱਢੀ ਤੇ ਉਸ ਦੇ ਵਿੱਚ ਚਾਲਕ ਨੂੰ ਰੂਪਨਗਰ ਦੇ ਹਸਪਤਾਲ ਭੇਜਿਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਤੇ ਉਹਨਾਂ ਨੇ ਕਾਰ ਨੂੰ ਕੱਢ ਕੇ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਆਵਾਜਾਈ ਨੂੰ ਬਹਾਲ ਕਰਵਾਇਆ ਗਿਆ। ਡੀਐਸਪੀ ਚਮਕੌਰ ਸਾਹਿਬ ਔਰ ਐਸਐਚਓ ਚਮਕੌਰ ਸਾਹਿਬ ਨੇ ਦੱਸਿਆ ਕਿ ਇਸ ਕਾਰ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾ ਰਿਹਾ, ਪੋਸਟਮਾਰਟਮ ਉਪਰੰਤ ਲਾਸ਼ ਪਰਿਵਾਰ ਦੇ ਹਵਾਲੇ ਕੀਤੀ ਜਾਵੇਗੀ ਤੇ ਨਾਲ ਹੀ ਹਾਦਸੇ ਸੰਬੰਧੀ ਪਿੰਡ ਨਿਵਾਸੀਆਂ ਵੱਲੋਂ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ। Daily news ਸ਼੍ਰੀ ਚਮਕੌਰ ਸਾਹਿਬ ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ।